ਜਿੱਥੇ ਕਿ ਮਾਨ ਸਰਕਾਰ ਦੇ ਵੱਲੋਂ ਸਿਹਤ ਵਿਭਾਗ ਨੂੰ ਲੈ ਕੇ ਡਾਕਟਰ ਬਲਵੀਰ ਦੇ ਵੱਲੋਂ ਵੱਡੇ ਵੱਡੇ ਉਪਰਾਲੇ ਕੀਤੇ ਜਾਂਦੇ ਨੇ ਤੇ ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਨੇ, ਜਿੱਥੇ ਕਿ ਜੇ ਅ, ਡਾਕਟਰ ਬਲਵੀਰ ਦੇ ਵੱਲੋਂ ਘਰ ਘਰ ਜਾ ਕੇ ਲੋਕਾਂ ਨੂੰ ਡੇਂਗੂ ਦੇ ਲਈ ਜਾਗਰੂਕ ਕੀਤਾ ਗਿਆ ਸੀ, ਪਰ ਉੱਥੇ ਹੀ ਇੱਕ ਬੜੀ ਮੰਦਭਾਗੀ ਖਬਰ ਗੁਰਦਾਸਪੁਰ ਤੋਂ ਸਾਹਮਣੇ ਆਈ ਹੈ। ਜੀ ਹਾਂ, ਦੱਸ ਦਈਏ ਗੁਰਦਾਸਪੁਰ 'ਚ ਡੇਂਗੂ ਨੇ ਖਾ ਲਿਆ ਮਾਪਿਆਂ ਦਾ ਪੱਚੀ ਸਾਲ ਦਾ ਹੋਣਹਾਰ ਪੁੱਤਰ। ਇਲਾਕੇ ਦੇ ਲੋਕ ਕਹਿੰਦੇ ਨੇ ਕਿ ਰਾਜਨੀਤਿਕ ਖਹਿਬਾਜ਼ੀ ਦਾ ਸ਼ਿਕਾਰ ਹੋ ਗਿਆ ਮੁਹੱਲੇ ਦਾ ਇੱਕ ਸੋਹਣਾ ਸੁਨੱਖਾ ਗੱਭਰੂ, ਜਿੱਥੇ ਕਿ ਜੇ ਪੂਰੇ ਮੁਹੱਲੇ ਦੇ ਵਿੱਚ ਸਪਰੇਅ ਕਰਨ ਦੇ ਲਈ ਅ, ਸਰਕਾਰ ਦੇ ਵੱਲੋਂ ਆਦੇਸ਼ ਜ- ਦਿੱਤੇ ਜਾਂਦੇ ਨੇ, ਪਰ ਉੱਥੇ ਹੀ ਕੁਝ ਕੁ ਰਾਜਨੀਤਿਕ ਖਹਿਬਾਜ਼ੀਆਂ ਦੇ ਕਾਰਨ ਮੁਹੱਲੇ ਦੇ ਵਿੱਚ ਘਰ ਘਰ ਪੁੱਛ ਕੇ ਸਪਰੇਅ ਕੀਤੀ ਜਾਂਦੀ ਸੀ, ਜਿਸ ਦੇ ਕਾਰਨ ਕੁਝ ਲੜਾਈ ਝਗੜੇ ਤੇ ਆਪਸੀ ਤਕਰਾਰ ਕਰਕੇ ਇਸ ਨੌਜਵਾਨ ਦਾ ਘਰ ਛੱਡਿਆ ਗਿਆ ਸੀ, ਜਿਸ ਦੇ ਕਾਰਨ ਉਹ ਡੇਂਗੂ ਦਾ ਮਰੀਜ਼ ਹੋ ਗਿਆ। ਉਸ ਤੋਂ ਬਾਅਦ ਇਸ ਦੁਨੀਆ ਨੂੰ ਅਲਵਿਦਾ ਆਖਿਆ।
ਉਹ ਘਰ ਘਰ ਵੱਧਦਾ ਜਾ ਰਿਹਾ। ਤਕਰੀਬਨ ਪੰਜ ਤੋਂ ਛੇ ਮੌਤਾਂ ਇੱਥੇ ਲਗਾਤਾਰ ਹੋ ਚੁੱਕੀਆਂ ਔਰ ਘਰ ਘਰ ਦੇ ਵਿੱਚ ਡੇਂਗੂ ਫੈਲਿਆ ਦਾ। ਇੱਥੇ ਕੋਈ ਸਪਰੇਅ ਵਾਲਾ ਨਹੀਂ ਆ ਰਿਹਾ। ਜੇ ਕੋਈ ਸਪਰੇਅ ਵਾਲਾ ਆਉਂਦਾ ਤੇ ਘਰ ਪੁੱਛ ਕੇ ਆਉਂਦਾ ਵੀ ਉਹ ਘਰ ਕਿਹਦਾ ਆ। ਇੱਥੇ ਪਾਰਟੀ ਬਾਜੀ ਤੋਂ ਉੱਚੇ ਉੱਠ ਕੇ ਗੱਲ ਕਰਨੀ ਚਾਹੀਦੀ ਆ। ਇਹ ਆਪਸ ਵਿੱਚ ਕਿਸੇ ਲੀਡਰਾਂ ਦੀ ਬਣਦੀ ਨਹੀਂ, ਇਹ ਗੱਲ ਕਲੀਅਰ ਆ, ਕਿਉਂਕਿ ਨਾ ਤੇ ਪਾੜਾ ਸਾਹਿਬ ਦੀ ਬਹਿਲ ਸਾਹਿਬ ਨਾਲ ਬਣਦੀ ਆ, ਨਾ ਬਹਿਲ ਸਾਹਿਬ ਦੀ ਪਾੜਾ ਸਾਹਿਬ ਨਾਲ, ਨਾ ਬੱਬੇ ਵਾਲੀ ਸਾਹਿਬ ਨਾਲ। ਇਹਨਾਂ ਦੀ ਆਪਸੀ ਜਿਹੜੀ ਲੜਾਈ ਆ, ਉਹਦੇ ਵਿੱਚ ਆ ਸਾਰੇ ਜਿਹੜੇ ਆ ਸਾਡਾ ਹਲਕਾ ਜਿਹੜਾ ਇਹ ਪੂਰਾ ਪੀਸਿਆ ਜਾ ਰਿਹਾ। ਮੈਂ ਸਾਰਿਆਂ ਲੀਡਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਅਕਲ ਕਰੋ, ਸਮਝਦਾਰੀ ਵਰਤੋ। ਇਹ ਕੰਮ ਤੁਹਾਨੂੰ ਜੇ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਲੀਡਰੀ ਦੀ, ਤੇ ਉਹਨੂੰ ਪੂਰਾ ਉਤਰੋ ਉਹਦੇ ਉੱਤੇ। ਤੇ ਆਹ ਜਿਹੜਾ ਹੁਣ ਔਖਾ ਟਾਈਮ ਆ, ਇਹਦੇ ਉੱਤੇ ਤੁਹਾਨੂੰ ਸਾਰਿਆਂ ਦੇ ਨਾਲ ਹੋ ਕੇ ਆਉਣਾ ਚਾਹੀਦਾ, ਚੱਲਣਾ ਚਾਹੀਦਾ। ਮੈਂ ਕਹਿੰਦਾ ਵੀ ਇਹ ਨੌਜਵਾਨ ਮੁੰਡੇ ਮਰ ਰਹੇ ਨੇ।
ਨੌਜਵਾਨ ਮੁੰਡੇ ਮਰਨ ਦੇ।
ਆਹ ਇੱਕ ਸਾਡੇ ਲਾਗੇ ਬਿਲਕੁਲ ਮਹਾਜਨ ਸਾਹਿਬ ਦੀ ਡੈਥ ਹੋਈ ਆ, ਇੱਕ ਪਰਸੋਂ ਮਰਿਆ, ਇੱਕ ਆ ਹੁਣ ਇਹਦੀ ਅ, ਅਰਥੀ ਤਿਆਰ ਹੋ ਰਹੀ ਆ।
ਪਰਸੋਂ ਪਰਸੋਂ ਮਰਿਆ ਇੱਕ, ਇੱਕ ਅੱਜ
ਔਰ ਬਹੁਤ ਹੀ ਸੂ- ਮਤਲਬ ਕਿ ਸਿਆਣੇ ਮੁੰਡੇ ਜਿਹੜੇ ਬਹੁਤ ਹੀ ਅਨਮੈਰਿਡ, ਉਹਨਾਂ ਦੀ ਡੈਥ ਹੋ ਰਹੀ ਆ ਔਰ ਘਰ ਘਰ ਬੰਦੇ ਜਿਹੜੇ ਆ ਡੇਂਗੂ ਨਾਲ ਬਿਮਾਰ ਪਏ ਦੇ ਨੇ।
ਅੰਨ ਮਰੇ ਨੇ।
ਕੋਈ ਪ੍ਰਸ਼ਾਸਨ ਦਾ ਇਹਦੇ ਵੱਲ ਬਿਲਕੁਲ ਧਿਆਨ ਨਹੀਂਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹ ਪ੍ਰਸ਼ਾਸਨ ਨੂੰ ਚਾਹੀਦਾ ਇਹਦੇ ਵੱਲ ਧਿਆਨ ਦੇਣ, ਆਪਸੀ ਲੜਾਈਆਂ, ਆਪਸੀ ਫੁੱਟ ਛੱਡ ਕੇ ਤੇ ਉਹ ਇਸ ਪਾਸੇ ਨੂੰ ਧਿਆਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੰਗਲ ਕੋਟੇ ਮਰੇ, ਇੰਨਾ ਡੇਂਗੂ ਫੈਲਿਆ ਹੋਇਆ, ਹਰ ਘਰ 'ਚ ਬੰਦਾ ਕੋਈ ਨਾ ਕੋਈ ਬਿਮਾਰ ਪਿਆ ਜੇ। ਪ੍ਰਸ਼ਾਸਨ ਵੱਲੋਂ ਕੋਈ ਇਹਦੀ ਹੈ ਨਹੀਂ ਸੋਚ ਸਮਝ। ਜਿਹੜੇ ਘਰ ਕੋਈ ਡੇਂਗੂ ਉੱਥੋਂ ਹਸਪਤਾਲੋਂ ਆਉਂਦਾ ਸੁਨੇਹਾ, ਉਹਦੇ ਘਰੋਂ ਹੋ ਕੇ ਚਲੇ ਜਾਂਦੇ ਆ। ਕੋਈ ਗਲੀਆਂ ਨਾਲੀਆਂ 'ਚ ਕੋਈ ਸਪਰੇਅ ਨਹੀਂ ਹੈਗਾ। ਇਹਦੇ 'ਚ ਜੋ ਨੌਜਵਾਨਾਂ ਦੀ ਪਰਸੋਂ ਵੀ ਇੱਕ ਮੌਤ ਹੋਈ, ਹੁਣ ਇੱਕ ਅੱਜ ਦੀ ਵੀ ਚਲੀ ਆ ਇੱਥੇ, ਹੁਣੇ ਹੀ ਮੌਤ ਹੋਈ ਆ। ਉਹ ਵੀ ਵਿਚਾਰਾ ਅਜੇ ਪੱਚੀ ਛੱਬੀ ਸਾਲ ਦਾ ਸੀ ਮੁੰਡਾ ਜਿਹੜਾ ਜਿਹਦੀ ਮੌਤ ਹੋਈ ਆ। ਇਹ ਪਿੱਛੇ ਹੁਣ ਤੀਹ ਚਾਲੀ ਘੱਟ ਘੱਟ ਹੀ ਚਾਰ ਪੰਜ ਮੌ- ਮੌਤਾਂ ਜਿਹੜੀਆਂ ਅਨਮੈਰਿਡ ਬੱਚਿਆਂ ਦੀਆਂ ਹੋਈਆਂ। ਇਹਦੇ ਨਾਲੋਂ ਮਤਲਬ ਡਰ ਲੱਗ ਰਿਹਾ। ਸਾਰੇ ਘਰ ਸਹਿਮੇ ਪਏ ਆ ਇਸ ਵੇਲੇ। ਸਾਰੀ ਜਿਹੜੀ ਆ ਇੱਧਰ ਨ- ਗਲੀ ਸਾਰੀ, ਬੱਚੇ, ਜਨਾਨੀਆਂ, ਔਰਤਾਂ ਸਭ ਸਾਂਭੀਆਂ ਪਈਆਂ। ਇਹ ਬਿਮਾਰੀ ਤੋਂ ਮਤਲਬ ਬਚਣ ਵਾਸਤੇ ਕੋਈ ਮਰੀ ਹੈ ਨਹੀਂ, ਕੋਈ ਕੋਈ ਛਿੜਕਣ ਵਾਲਾ ਨਹੀਂ ਹੈ, ਕੋਈ ਕੁਛ ਵੀ ਨਹੀਂ ਹੈਗਾ। ਇਹਦੇ ਕਾਰਨ ਇਹ ਤੋਂ ਬਿਹਤਰ ਹੈ ਕਿ ਅੱਗੇ ਵਾਸਤੇ ਇਹੋ ਜਿਹੇ ਹਾਦਸੇ ਨਾ ਹੋਣ, ਇਹਨੂੰ ਰੋਕਥਾਮ ਕੀਤੀ ਜਾਵੇ।